ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਅਮਰੀਕਾ ਦੇ ਸ਼ਹਿਰ ਲਾਸ ਵੇਗਸ 'ਚ ਸ਼ਨੀਵਾਰ ਨੂੰ ਹੋਵੇਗੀ 'ਫ਼ਾਇਟ ਆਫ the century'. ਮੁੱਕੇਬਾਜ਼ੀ ਦੇ ਬਾਦਸ਼ਾਹ ਫਲੋਇਡ ਮੇਵੈਦਰ ਅਤੇ ਮੈਨੀ ਪੈਕਿਆਓ ਆਮੋ ਸਾਹਮਣੇ ਹੋਣਗੇ। ਇਹ ਮੁਕਾਬਲਾ ਭਾਰਤੀ ਸਮੇਂ ਅਨੁਸਾਰ ਐਤਵਾਰ ਸਵੇਰੇ ਲਗਭਗ ਅੱਠ ਵਜੇ ਸ਼ੁਰੂ ਹੋਵੇਗਾ। ਅਮਰੀਕਾ ਦੇ ਫਲੋਇਡ ਮੇਵੈਦਰ ਦਾ ਟਾਕਰਾ ਹੋਵੇਗਾ ਫਿਲੀਪੀਨਜ਼ ਦੇ ਮੈਨੀ ਪੈਕਿਆਓ ਨਾਲ ਅਤੇ ਇਸ ਮੁਕਾਬਲੇ ਤੇ ਪੈਸੇ ਦੀ ਵਰਖਾ ਹੋਵੇਗੀ। ਦੋਨੇ ਮੁੱਕੇਬਾਜ਼ ਸਿਰਫ ਤਾਕਤ ਵਿੱਚ ਹੀ ਨੰਬਰ ਇੱਕ ਨਹੀਂ ਹਨ, ਸਗੋਂ ਅਮੀਰੀ ਦੇ ਮਾਮਲੇ 'ਚ ਵੀ ਇਹ ਦੋਨੋਂ ਮੁੱਕੇਬਾਜ਼ ਨੰਬਰ ਇੱਕ ਹੀ ਨੇ। ਇਸ ਮੈਚ ਤੋਂ ਕੁੱਲ ਪੱਚੀ ਸੌ ਕਰੋੜ ਰੁਪਏ ਦੀ ਕਮਾਈ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ, ਯਾਨੀ ਕਿ ਹਰ ਪੰਚ ਤੇ ਪੈਸੇ ਦੀ ਵਰਖਾ ਹੋਵੇਗੀ। ਮੈਚ ਦੇ ਜੇਤੂ ਬਾਕਸਰ ਨੂੰ ਛੇ ਕਰੋੜ ਦੀ ਬੈਲਟ ਹਾਸਲ ਹੋਵੇਗੀ। ਜੇਕਰ ਇਸ ਮੈਚ ਵਿੱਚ ਫਲੋਇਡ ਮੇਵੈਦਰ ਨੇ ਬਾਜ਼ੀ ਮਾਰੀ ਤਾਂ ਮੇਵੈਦਰ ਨੂੰ ਨੌਂ ਸੌ ਪੰਜਾਹ ਕਰੋੜ ਰੁਪਏ ਹਾਸਲ ਹੋਣਗੇ। ਦੂਜੇ ਪਾਸੇ ਜੇਕਰ ਪੈਕਿਆਓ ਨੇ ਬਾਜ਼ੀ ਮਾਰੀ ਤਾਂ ਪੈਕਿਆਓ ਨੂੰ ਹਾਸਲ ਹੋਣਗੇ ਸਾਢੇ ਛੇ ਸੌ ਕਰੋੜ ਰੁਪਏ। 'ਫ਼ਾਇਟ ਆਫ the century' ਦੇ ਨਾਮ ਨਾਲ ਪ੍ਰਚਾਰਿਤ ਕੀਤੇ ਜਾ ਰਹੇ ਇਸ ਮੈਚ ਨੂੰ ਵੇਖਣ ਲਈ ਦਰਸ਼ਕ ਸਟੇਡੀਅਮ ਅਤੇ ਟੀਵੀ ਸੈੱਟਾਂ ਨਾਲ ਚਿਪਕੇ ਰਹਿਣਗੇ। ਇਸ ਮੈਚ ਤੋਂ ਲਗਭਗ ਚਾਰ ਸੌ ਮਿਲੀਅਨ ਡਾਲਰ ਯਾਨੀ ਕਿ ਪੱਚੀ ਸੌ ਕਰੋੜ ਰੁਪਏ ਦੀ ਕਮਾਈ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.